ਫੌਜੀ ਸਾਹਿਬ, ਜਿਹੜੀ ਤੁਸੀਂ ਉੱਥੇ ਟ੍ਰੇਨਿੰਗ ਕਰਦੇ ਰਹੇ ਉੱਥੇ, ਉਹ ਤਾਂ ਬੜੀ ਹਾਰਡ ਹੁੰਦੀ ਨਹੀਂ ਤੁਹਾਡੀ?
ਬਿਲਕੁਲ ਉਸਤਾਦ ਜੀ,
ਜਿਹੜਾ ਬੰਦਾ ਟ੍ਰੇਨਿੰਗ ਪਾਸ ਕਰ ਗਿਆ ਤੇ ਸਮਝੋ ਫੌਜ ਦੀ ਨੌਕਰੀ ਕਰ ਗਿਆ।
ਹਾਰਡ ਬਿਲਕੁਲ ਉਸਤਾਦ ਜੀ, ਕੋਈ ਚੱਕਰ ਨਹੀਂ। ਬੇਸਿਕ ਤਿੰਨ ਮਹੀਨੇ ਤਾਂ ਬਹੁਤ ਹਾਰਡ ਹੈ ਜੀ। ਸੈਂਟਰ ਆ ਟ੍ਰੇਨਿੰਗ ਸੈਂਟਰ ਕਈ ਇੰਡੀਆ 'ਚ ਅਲੱਗ-ਅਲੱਗ ਸੈਂਟਰ ਦੇ ਹਿਸਾਬ ਨਾਲ ਨਾ।
ਅੱਛਾ,
ਤੇ ਮੰਨ ਲਓ ਮੈਂ ਕੀਤੀ ਤੇ ਮੈਂ ਜੀ ਆਰ ਸੀ ਉੱਥੇ ਕੀਤਾ ਨਾਗਪੁਰ, ਅੱਜ 'ਚ ਕੋਈ ਡਾਊਟ ਨਹੀਂ ਕਿ ਹਾਰਡ ਨਹੀਂ ਹੈ।
ਡਿਸਪਲਿਨ 'ਚ ਰਹਿਣਾ ਪੈਂਦਾ ਹੋਣਾ।
ਡਿਸਪਲਿਨ ਤੇ ਰਹਿਣਾ ਹੀ ਪੈਣਾ। ਅੱਧਾ ਤਾਂ ਉਸਤਾਦ ਜੀ ਗਲਤੀ ਅਗਰ ਇੱਕ ਨੇ ਵੀ ਕੀਤੀ ਤੇ ਪਨਿਸ਼ਮੈਂਟ ਸਾਰੇ,
ਅੱਛਾ,
ਅੱਛਾ।
ਕੋਈ ਡਾਊਟ ਨਹੀਂ। ਪਨਿਸ਼ਮੈਂਟ ਹਾਰਡ ਤੋਂ ਹਾਰਡ ਆ ਭਾਵੇਂ
ਸੌ ਫੁੱਟੀ ਇੱਕ ਵਾਰੀ ਮੁੰਡੇ ਨੇ ਸੀੜੀ ਮਾਰਤੀ, ਮੈਂ ਸਾਰਿਆਂ ਨੂੰ ਪਨਿਸ਼ਮੈਂਟ ਦਿੱਤੀ।
ਦੂਜਾ ਗਲਤੀ ਦੁਬਾਰਾ ਨਾ ਕਰੇ।
ਸਵੇਰੇ ਫਿਰ ਕਿੰਨੇ ਵਜੇ ਉਠਾਉਂਦੇ ਹੋ?
ਫਿਕਸ ਆ, ਦੋ ਵਜੇ ਉਠਾਤਾ, ਚਾਰ ਵਜੇ ਉਠਾਤਾ, ਤਿੰਨ ਵਜੇ ਉਠਾਤਾ, ਡਿਊਟੀ ਦੇ ਹਿਸਾਬ ਨਾਲ ਆਪਣੀ।
ਅੱਛਾ।
ਅੱਜ ਦਿਨ ਦੀ ਸ਼ੁਰੂਆਤ ਕੀ ਆ, ਤੁਹਾਡਾ ਕੀ ਸ਼ਡਿਊਲ ਆ, ਕੀ ਤੁਹਾਡੇ ਪੀਰੀਅਡ ਹੈਗੇ, ਉਹਦੇ ਹਿਸਾਬ ਨਾਲ। ਸਾਡੇ ਜਿਹੜਾ ਬੰਦਾ ਟ੍ਰੇਨਿੰਗ ਪਾਸ ਕਰ ਗਿਆ ਫਿਰ ਉਹ ਕਰ ਜਾਂਦਾ ਨੌਕਰੀ।
ਕਿੰਨੇ ਮਹੀਨੇ ਹੁੰਦੀ ਹੈ?
ਟ੍ਰੇਨਿੰਗ ਪਾਸ ਨੌ ਮਹੀਨੇ ਟ੍ਰੇਨਿੰਗ, ਨੌ ਮਹੀਨੇ ਹਾਂਜੀ।
ਨੌ ਮਹੀਨੇ। ਉਹੀ ਮਾਂ ਦੀ ਪੇਟ ਦਾ ਪੁੱਤ।
ਲਾਸਟ ਵਾਲੇ ਤਿੰਨ ਮਹੀਨੇ ਜਿਹੜੇ ਐਡਵਾਂਸ ਚੱਲ ਜਾਂਦੇ ਆ, ਉਹ 'ਚ ਥੋੜ੍ਹਾ ਜਿਹਾ ਪੜ੍ਹਾਈ ਲਿਖਾਈ ਦਾ ਕੰਮ ਜ਼ਿਆਦਾ। ਬੇਸਿਕ ਜਿਹੜਾ ਤਿੰਨ ਮਹੀਨੇ ਚੱਲਦਾ ਉਹ ਤਾਂ ਬਹੁਤ ਹਾਰਡ ਹੈ ਜੀ। ਉਹ ਤਾਂ ਇਹ ਬੈਰਕ ਹੈ ਜਿੱਦਾਂ ਕਹਿ ਦੋ ਆਪਣਾ ਹਾਲ ਹੀ ਆ ਪੂਰਾ ਜਿਮ ਆਪਣਾ, ਇੱਦਾਂ ਵੱਡੇ ਵੱਡੇ ਬੈਰਕ ਹੈ ਤਾਂ ਡਬਲ ਲਾ ਲਓ, ਵਿੱਚ ਛੋਟੀ ਛੋਟੀ ਦੀਵਾਰ ਕੀਤੀ ਦੀ ਪਾਰਟੀਸ਼ਨ ਕੀਤੀ ਆ ਤੇ ਉਹਦੇ ਹਿਸਾਬ ਨਾਲ ਚੱਲਦਾ ਸਾਰਾ।
ਹੂੰ।
ਉਹ ਅਲੱਗ-ਅਲੱਗ ਪਾਰਟਸ ਬਣਦੇ ਆ।
ਤੇ ਰੈਂਕ ਕਿਸ ਤਰ੍ਹਾਂ ਮਿਲਦੇ, ਪੜ੍ਹਾਈ ਦੇ ਹਿਸਾਬ ਨਾਲ ਮਿਲਦੇ ਕਿ ਮਿਹਨਤ ਦੇ ਹਿਸਾਬ ਨਾਲ?
ਭਰਤੀ ਟ੍ਰੇਡ ਦੇ ਹਿਸਾਬ ਨਾਲ ਉਸਤਾਦ ਜੀ, ਕਿ ਬੰਦੇ ਦੀ ਕੁਆਲੀਫਿਕੇਸ਼ਨ ਕੀ, ਉਹਦੇ ਹਿਸਾਬ ਨਾਲ ਭਰਤੀ ਹੈ। ਜਦੋਂ ਭਰਤੀ ਹੋ ਜਾਂਦੇ ਆ ਫਿਰ ਸਾਰੇ ਇੱਕ ਥਾਂ ਤੇ, ਉਹ ਅਲੱਗ ਹੋ ਜਾਂਦੀ ਕੈਟਾਗਰੀ, ਅਲੱਗ ਹੋ ਜਾਂਦੀ ਹੈ ਦੇ ਹਿਸਾਬ ਨਾਲ।
ਮਿਨੀਮਮ ਤਨਖਾਹ ਕਿੰਨੀ ਚੱਲ ਹੁੰਦੀ ਭਾਜੀ?
ਤਨਖਾਹ ਹੁਣ ਜੇ ਅੱਜ ਦੀ ਗੱਲ ਕਰੀਏ, ਹੁਣ ਤੱਕ
ਉਹ ਤੈਨੂੰ ਤੇ ਪੈਸਾ ਨਾ ਪਈ ਰਹਿੰਦੀ ਆ, ਤੂੰ ਹੋਰ ਗੱਲਾਂ ਨਾ ਪੁੱਛਿਆ ਕਰ।
ਨਹੀਂ ਨਹੀਂ, ਮਿਲਦੇ ਸੱਤਰ ਅੱਸੀ ਹਜ਼ਾਰ ਮਿਲਦਾ ਕਿ ਨਹੀਂ? ਪੈਨਸ਼ਨ ਬੰਦ ਹੋ ਗਈ ਕਿ ਹੈਗੀ ਆ?
ਪੈਂਤੀ, ਹੁਣ ਪੈਨਸ਼ਨ ਬੰਦ, ਪੈਨਸ਼ਨ ਬੰਦ।
ਤਾਂ ਗੱਲ ਇਹਨਾਂ ਦੀ ਹੈਗੀ ਹੈ। ਭਰਜਾਈ ਸਰਕਾਰੀ ਨੌਕਰੀ ਆ,
ਤੁਹਾਡਾ ਆਸ਼ੀਰਵਾਦ ਹੈ
ਅੱਛਾ।
ਫੌਜੀ ਸਾਹਿਬ ਦੀ ਪੈਨਸ਼ਨ, ਨਾਲ ਇਹਨਾਂ ਨੂੰ ਜਿਮ ਹੀ ਦੇਤਾ।
ਉਹ ਕੀ ਸਰਕਾਰੀ ਨੌਕਰੀ
ਮੈਂ ਕਿਹਾ ਤੁਹਾਡਾ ਹੀ ਜਿਮ ਲਓ ਫੌਜੀ ਸਾਹਿਬ।
ਮਤਲਬ ਦਸ ਪੰਦਰਾਂ ਲੱਖ ਰੁਪਇਆ ਮਹੀਨੇ ਦਾ।
ਵੇਲਾ ਰਹਿਣ ਪਿਆਰ ਪਿਆ ਦੀ ਗੱਲ ਹੁੰਦੀ ਹੈ। ਅਗਲਾ ਫੌਜ ਚੋਂ ਨੌਕਰੀ ਵੀ ਕਰਕੇ ਰਿਟਾਇਰ ਹੋ ਗਿਆ। ਇੱਧਰ ਨਵੇਂ ਨਵੇਂ ਪਹਿਲੇ ਦਿਨ ਆਏ ਨਾ, ਇੰਨਾ ਪਿਆਰ ਪੈਣਾ ਸੀ। ਫੌਜੀ ਸਾਹਿਬ ਦੱਸਿਓ, ਪਹਿਲੇ ਦਿਨ ਤੁਹਾਨੂੰ ਮੈਂ ਕੀ ਕਿਹਾ?
ਅੱਜ ਦਾ ਕਹੇ ਵਚਨ ਸੱਚ ਆ।
ਅੱਜ ਤੱਕ ਤੁਸੀਂ ਹਿਸਾਬ ਲਓ ਵੀ ਅਸੀਂ ਪੈਸਿਆਂ ਦੇ ਵਿੱਚ ਸਾਡੇ 'ਚ ਕੈਲਕੂਲੇਟਰ ਨਹੀਂ ਵੱਜਾ।
ਕਿੱਧਰ ਰੱਖੀ ਹੈ ਮੈਨੂੰ ਦੱਸੋ, ਮੇਰੇ ਕੋਲ ਲੈ ਜਾਓ ਆ ਕੇ ਅਗਲੀ ਤੀਨ।
ਉਹ
ਅੱਛਾ,
ਉਹ ਇਧਰ ਮਾੜਾ ਜਿਹਾ ਚੱਲ
ਨਹੀਂ, ਮੈਂ ਪੈਸੇ ਨਹੀਂ ਲਾਏ ਉੱਤੇ।
ਪੈਸੇ ਅਸੀਂ ਥੋੜ੍ਹੇ ਪੈਸੇ ਲਾਏ ਆ।
ਆਏ ਵੀ ਨਹੀਂ ਪੈਸੇ ਲਾਏ।
ਮੈਂ ਵਿਹਲਾ ਵਾਂ। ਲੈ ਪਿਸਤੌਲ।
ਇਹ ਇੰਸਟਾ ਦੀ ਵੀਡੀਓ ਐਡਿਟ ਕਰਦਾ ਹੁੰਦਾ, ਪੰਦਰਾਂ ਹਜ਼ਾਰ ਰੁਪਇਆ ਲੈਂਦਾ ਮੇਰੇ ਖਿਆਲ ਨਾਲ ਹਨਾ।
ਪੈਸੇ ਕਿੱਥੇ ਜਾਂਦੇ ਆ? ਸੁੱਕਣੇ ਪਾਉਣਾ, ਸੁੱਕਣੇ ਸੁੱਕਣੇ ਆਏ ਆ।
ਇਹ ਥਾਈਲੈਂਡ ਗਏ ਸੀ।
ਇਹ ਪਹਿਲਾ ਬੰਦਾ ਜਿਹਦੇ ਵਿਆਹ ਤੋਂ ਬਾਅਦ ਹੀ ਮੁੱਛਾਂ ਕੁੰਡੀਆਂ, ਕੀ ਗੱਲ? ਅੱਗੇ ਮੈਂ ਹਿਸਾਬ ਲਾਉਣਾ, ਪਿਛਲੇ ਚੌਵੀ ਦੇ ਵਿੱਚ ਬੜਾ ਜਹਾਜ਼ ਘੁੰਮਿਆ ਮੈਂ।
ਕਿੰਨੇ ਕੁ ਪੈਸੇ ਲੱਗ ਗਏ ਆਪਣੇ ਭਲਾ?
ਪੈਸਿਆਂ ਦੀ ਨਹੀਂ ਗੱਲ, ਜਹਾਜ਼ ਘੁੰਮਿਆ ਬੜਾ ਮੈਂ। ਇਹ ਉਹਨੂੰ ਛੇੜੀ ਜਾਵੇ, ਛੇੜੀ ਜਾਵੇ।
ਉਹ
ਇਹ ਉਹ ਮੁੰਡੇ ਨੇ ਕੀ ਕੀਤਾ, ਇਹਦਾ ਕੱਛਾ ਲਾਤਾ। ਇਹਨੇ ਤਾਂ ਥੱਲੇ ਨਾਮ ਪਾਇਆ ਹੁੰਦਾ ਨਾ ਨਿੱਕਰ ਥੱਲੇ ਕੱਛਾ, ਤੇ ਇਹਦੀ ਛਿਮ ਛਿਮ ਕਰ ਦੇਣੀ। ਉਹਨੇ ਇਹਦੀ ਨਿੱਕਰ ਲਾਤੀ, ਉਹਦੇ ਕੋਲ ਥੱਲੇ ਵਾਲਾ ਕੱਛਾ ਲੱਥਾ, ਨਹੀਂ ਤਾਂ ਕੰਮ ਹੋ ਜਾਣਾ। ਵੱਡਾ ਆਇਆ, ਖੁਸਰੇ ਆਏ, ਭਾਂਡਾ ਆਏ, ਖੁਸ਼ੀਆਂ ਮਨਾਈਆਂ, ਉਹਨੇ ਫਿਰ ਮਾਂ ਪਿਓ ਤੋਂ ਦੂਰ ਹੋ ਜਾਣਾ। ਬੇਇੱਜ਼ਤੀ ਹੋਈ ਆ ਲਾਲਾ ਹੁਣ।
ਉਹ ਭਾਜੀ ਅਲੱਗ ਬ੍ਰਾਂਡ ਆ, ਉਹ ਵਰਸਾਚੇ ਅਲੱਗ ਹੁੰਦਾ, ਇਹ ਅਲੱਗ।
ਉਹ ਫਿਰ
ਸਰਚ ਕਰ ਲਓ ਗੂਗਲ ਤੇ, ਆਹ ਅਲੱਗ ਬ੍ਰਾਂਡ ਹੈਗਾ, ਔਰ ਤੋਂ ਹੀ ਮਹਿੰਗਾ ਹੈਗਾ ਵਾ।
ਕੀ ਇਹ ਆ ਬਿੱਲੀ।
ਇਹ ਯੂ ਐਸ ਏ ਦਾ ਬ੍ਰਾਂਡ ਹੈਗਾ ਵਾ, ਬਿੱਲੀ ਨਹੀਂ ਸ਼ੇਰ ਹੈਗਾ, ਯੂ ਐਸ ਏ ਦੇ ਬ੍ਰਾਂਡ ਇਹੀ ਚੱਲਦੇ ਆ।
ਇਹ ਸਿਆਣੇ ਬੰਦੇ ਨੇ ਕਿਹਾ ਵੀ ਮੂਰਖ ਨਾਲ ਕਦੀ ਬਹਿਸ ਨਹੀਂ ਕਰਨੀ।
ਹੋ ਗਈ ਮੈਡਮ ਮੇਰੀ।
ਇਹ ਭਾਈ ਬੜਾ ਗੁੱਸੇ ਜਿਹਾ ਅੱਜ।
ਨੁਕਸਾਨ ਹੋ ਗਿਆ ਜ਼ਰੂਰੀ।
ਨੁਕਸਾਨ ਹੋ ਗਿਆ
ਆਨਿਆ ਮਗਰੋਂ ਦੋ ਮੁੰਡੇ ਆਏ ਬੜੀ ਤੇਜ਼ ਸਕੂਟਰੀ ਤੇ, ਮਗਰੋਂ ਸਕੂਟਰੀ ਦੀ ਅਸੈਸਰੀ ਤੋੜਤੀ ਉਹਨਾਂ ਨੇ।
ਕਾਤੇ ਤੇਰੀ ਗਲਤੀ ਹੋ ਗਈ। ਨਹੀਂ, ਕੀ ਟੁੱਟਾ ਪਵਾਲੀ, ਮੈਂ ਪੈਸੇ ਦੇ ਦੇਣਾ, ਟੈਨਸ਼ਨ ਨਾ ਲਿਆ ਕਰ।
ਚਪੇੜਾਂ ਤੇ ਨਹੀਂ ਖਾ ਗਿਆ ਉਹਨਾਂ ਕੋ?
ਅਸੈਸਰੀ ਤੋੜਤੀ ਉਹਨਾਂ ਨੇ।
ਨਹੀਂ ਨਹੀਂ,
ਚਪੇੜਾਂ ਖਾਣ ਵਾਲਾ ਹੈਗਾ ਮੈਂ।
ਉਹ ਤੇਰੀ
ਓਏ।
ਕੋਈ ਪੈਰੀ ਪਿਆ ਹੋਵੇ ਉਹਨਾਂ ਦੇ ਉੱਤੇ।
ਉਹ ਤੇ ਭਾਵੇਂ ਹੱਥ ਜੋੜ ਕੇ ਆਇਆ ਵੇ। ਫੌਜੀ ਸਾਹਿਬ, ਜਿਹੜੀ ਤੁਸੀਂ ਉੱਥੇ ਟ੍ਰੇਨਿੰਗ ਕਰਦੇ ਰਹੇ ਉੱਥੇ, ਉਹ ਤਾਂ ਬੜੀ ਹਾਰਡ ਹੁੰਦੀ ਨਹੀਂ ਤੁਹਾਡੀ?
ਬਿਲਕੁਲ ਉਸਤਾਦ ਜੀ, ਕੋਈ ਸ਼ੱਕ ਨਹੀਂ।
ਹੂੰ।
ਹਾਰਡ ਉਸਤਾਦ ਜੀ, ਉਹ ਛੇ ਕੁ ਮਹੀਨੇ ਤੋਂ ਲਾ ਲਓ ਤੁਸੀਂ ਫੁੱਲ ਐਫਰਟ ਦੇਣਾ।
ਇੱਕ ਮੈਨੂੰ ਦੱਸਦੇ ਹੁੰਦੇ ਮੁੰਡੇ ਵੀ ਜਿਹੜਾ ਬੰਦਾ ਟ੍ਰੇਨਿੰਗ ਪਾਸ ਕਰ ਗਿਆ ਤੇ ਸਮਝੋ ਫੌਜ ਦੀ ਨੌਕਰੀ ਕਰ ਗਿਆ, ਟ੍ਰੇਨਿੰਗ ਚੋਂ ਨਿਕਲ, ਉਹ ਟ੍ਰੇਨਿੰਗ ਹਾਰਡ ਹੁੰਦੀ ਨਹੀਂ?
ਹਾਰਡ ਬਿਲਕੁਲ ਉਸਤਾਦ ਜੀ, ਕੋਈ ਚੱਕਰ ਨਹੀਂ। ਬੇਸਿਕ ਤਿੰਨ ਮਹੀਨੇ ਤਾਂ ਬਹੁਤ ਹਾਰਡ ਹੈ ਜੀ। ਫਿਰ ਮਿਡ ਕਿੱਦਾਂ?
ਕਿਤੇ ਠੰਡ ਨੂੰ ਛੋੜ ਦਿੰਦੇ ਬਰਫ਼ 'ਚ?
ਨਹੀਂ ਨਹੀਂ, ਜਿੱਥੇ ਵੀ ਆਪਣਾ ਟ੍ਰੇਨਿੰਗ ਸੈਂਟਰ ਆ, ਟ੍ਰੇਨਿੰਗ ਸੈਂਟਰ ਕਈ ਇੰਡੀਆ 'ਚ ਅਲੱਗ-ਅਲੱਗ ਸੈਂਟਰ ਦੇ ਹਿਸਾਬ ਨਾਲ ਨਾ।
ਹਾਂ, ਅੱਛਾ।
ਤੇ ਮੰਨ ਲਓ ਮੈਂ ਕੀਤੀ ਤੇ ਮੈਂ ਜੀ ਆਰ ਸੀ ਉੱਥੇ ਕੀਤਾ ਨਾਗਪੁਰ, ਤੇ ਨਾਗਪੁਰ ਪੂਰਾ ਗਰਮੀ ਵਾਲਾ ਏਰੀਆ, ਉਹ ਤੁਹਾਨੂੰ ਪਤਾ ਹੀ ਮੁੰਬਈ ਦੇ ਲਾਗੇ ਬੰਨੇ ਸਾਰਾ।
ਹੂੰ।
ਪਰ ਹਾਰਡ ਬਹੁਤ ਆ ਉਸਤਾਦ ਜੀ, 'ਚ ਕੋਈ ਡਾਊਟ ਨਹੀਂ ਕਿ ਹਾਰਡ ਨਹੀਂ ਹੈ।
ਡਿਸਪਲਿਨ ਚ ਰਹਿਣਾ ਪੈਂਦਾ ਹੋਣਾ।
ਡਿਸਪਲਿਨ ਤੇ ਰਹਿਣਾ ਹੀ ਪੈਣਾ, ਪਨਿਸ਼ਮੈਂਟ ਵੀ ਮਿਲੀ ਜੇ।
ਨਹੀਂ ਨਹੀਂ, ਹਾਰਡ ਮਤਲਬ ਕਿ ਕਿੱਦਾਂ, ਕੀ ਮਤਲਬ ਕਿ ਕਿੰਨੇ ਵਜੇ ਉਠਾਉਂਦੇ ਆ, ਕੀ ਤਸ਼ੱਦਦ ਤਸ਼ੱਦਦ ਕੀ ਕਰਦੇ ਤਸ਼ੱਦਦ?
ਤਸ਼ੱਦਦ ਉਸਤਾਦ ਜੀ, ਗਲਤੀ ਅਗਰ ਇੱਕ ਨੇ ਵੀ ਕੀਤੀ ਤੇ ਪਨਿਸ਼ਮੈਂਟ ਸਾਰੇ ਆ,
ਅੱਛਾ।
ਅੱਛਾ।
ਕੋਈ ਡਾਊਟ ਨਹੀਂ। ਜਿੱਥੇ ਪਨਿਸ਼ਮੈਂਟ ਹਾਰਡ ਤੋਂ ਹਾਰਡ ਆ ਭਾਵੇਂ
ਸੌ ਫੁੱਟੀ ਕਰੀ ਮੁੰਡੇ ਨੇ ਸੀੜੀ ਮਾਰਤੀ, ਕੋਈ ਨਾ ਮੰਨੇ, ਮੈਂ ਸਾਰਿਆਂ ਨੂੰ ਪਨਿਸ਼ਮੈਂਟ ਦਿੱਤੀ।
ਨਾ ਫਿਰ ਪਨਿਸ਼ਮੈਂਟ ਸਾਰਿਆਂ ਨੂੰ ਮਿਲਣੀ, ਭਾਵੇਂ ਮੰਨ ਵੀ ਗਿਆ ਤਾਂ ਵੀ ਠੋਕ ਦੇਣਾ ਸਾਰਿਆਂ ਨੂੰ ਕਿ ਦੂਜਾ ਗਲਤੀ ਦੁਬਾਰਾ ਨਾ ਕਰੇ।
ਅੱਛਾ, ਤੇ ਸਵੇਰੇ ਫਿਰ ਕਿੰਨੇ ਵਜੇ ਉਠਾਉਂਦੇ ਹੋ?
ਸਵੇਰੇ ਤੜਕੇ ਉਸਤਾਦ ਜੀ ਸ਼ੁਰੂ ਹੋ ਜਾਂਦਾ ਪ੍ਰੋਗਰਾਮ ਦੇ ਹਿਸਾਬ ਨਾਲ ਹੀ ਹੈ, ਕੋਈ ਜ਼ਰੂਰੀ ਨਹੀਂ ਕਿ ਮਤਲਬ ਚਾਰ ਵਜੇ ਦਾ ਟਾਈਮ ਫਿਕਸ ਆ ਤੇ ਫਿਕਸ ਆ। ਦੋ ਵਜੇ ਉਠਾਤਾ, ਚਾਰ ਵਜੇ ਉਠਾਤਾ, ਤਿੰਨ ਵਜੇ ਉਠਾਤਾ, ਡਿਊਟੀ ਦੇ ਹਿਸਾਬ ਨਾਲ, ਆਪਣੀ ਰੂਟੀਨ ਦੇ
ਅੱਛਾ।
ਅੱਛਾ,
ਹਿਸਾਬ ਨਾਲ। ਅੱਜ ਦਿਨ ਦੀ ਸ਼ੁਰੂਆਤ ਕੀ ਆ, ਤੁਹਾਡਾ ਕੀ ਸ਼ਡਿਊਲ ਆ, ਕੀ ਤੁਹਾਡੇ ਪੀਰੀਅਡ ਹੈਗੇ, ਉਹਦੇ ਹਿਸਾਬ ਨਾਲ ਸਾਰਾ ਉਹਦੇ ਹਿਸਾਬ ਨਾਲ ਚੱਲਦਾ। ਤੇ ਬਾਕੀ ਇਹ ਵੀ ਹਾਰਡ ਤੇ ਚਲੋ ਇਹ 'ਚ ਕੋਈ ਸ਼ੱਕ ਨਹੀਂ ਕਿ ਹਾਰਡ ਜਿਹੜਾ ਬੰਦਾ ਟ੍ਰੇਨਿੰਗ ਪਾਸ ਕਰ ਗਿਆ ਫਿਰ ਉਹ ਕਰ ਜਾਂਦਾ ਨੌਕਰੀ।
ਕਿੰਨੇ ਮਹੀਨੇ ਹੁੰਦੀ ਹੈ?
ਟ੍ਰੇਨਿੰਗ ਪਾਸ ਨੌ ਮਹੀਨੇ ਟ੍ਰੇਨਿੰਗ, ਨੌ ਮਹੀਨੇ ਹਾਂਜੀ।
ਨੌ ਮਹੀਨੇ। ਉਹੀ ਮਾਂ ਦੇ ਪੇਟ ਦਾ ਦੁੱਧ।
ਲਾਸਟ ਵਾਲੇ ਤਿੰਨ ਮਹੀਨੇ ਜਿਹੜੇ ਐਡਵਾਂਸ ਚੱਲ ਜਾਂਦੇ ਆ, ਉਹ 'ਚ ਥੋੜ੍ਹਾ ਜਿਹਾ ਪੜ੍ਹਾਈ ਲਿਖਾਈ ਦਾ ਕੰਮ ਜ਼ਿਆਦਾ। ਬੇਸਿਕ ਜਿਹੜਾ ਤਿੰਨ ਕੁ ਮਹੀਨੇ ਚੱਲਦਾ ਉਹ ਤਾਂ ਬਹੁਤ ਹਾਰਡ ਹੈ ਜੀ, ਉਹ ਤਾਂ ਸਾਰਾ ਫਿਰ ਤੋੜ।
ਤੇ ਰੋਟੀ ਪਾਣੀ ਕਿੱਦਾਂ, ਮਤਲਬ ਕਿ ਵਧੀਆ ਕਿ ਇਸ ਤਰ੍ਹਾਂ ਹੀ ਰਕਸ਼ੇ ਰੁਕਸ਼ੇ ਦੀ ਥੋੜ੍ਹੇ ਥੋੜ੍ਹੇ ਲੈ
ਰੋਟੀ ਪਾਣੀ ਨਹੀਂ ਨਹੀਂ, ਬਹੁਤ ਸੁਧਾਰ ਹੈ ਜੀ ਅੱਗੇ ਨਾਲੋਂ, ਪਹਿਲਾਂ ਵਾਲਾ ਕੰਮ ਨਹੀਂ ਹੋਣਾ ਹੈਗਾ ਉਸਤਾਦ ਜੀ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ।
ਰੂਮ ਮਿਲਦੇ? ਰੂਮ, ਕਮਰੇ
ਹਾਂਜੀ, ਇਹ ਨਹੀਂ ਬੈਰਕ ਹੈ ਜਿੱਦਾਂ ਕਹਿ ਦੋ ਆਪਣਾ ਹਾਲ ਹੀ ਆ ਪੂਰਾ ਜਿਮ ਆਪਣਾ, ਇੱਦਾਂ ਵੱਡੇ ਵੱਡੀਆਂ ਬੈਰਕਾਂ ਦਾ ਡਬਲ ਲਾ ਲਓ
ਹੂੰ
ਬੈਠ
ਹੂੰ ਹੂੰ ਹੂੰ
ਤੇ ਹਾਂ ਪੂਰਾ ਇੱਦਾਂ ਹੀ ਮਤਲਬ ਪਾਰਟੀਸ਼ਨ ਕੀਤੀ ਹੁੰਦੀ ਦੋ ਦੋ ਜਣੇ ਦਾ।
ਉਹ ਜੇਲ੍ਹ ਵਾਲਾ ਹਿਸਾਬ।
ਹੂੰ।
ਹਾਂਜੀ, ਵਿੱਚ ਛੋਟੀ ਛੋਟੀ ਦੀਵਾਰ ਕੀਤੀ ਹੁੰਦੀ, ਪਾਰਟੀਸ਼ਨ ਕੀਤੀ ਆ ਤੇ ਉਹਦੇ ਹਿਸਾਬ ਨਾਲ ਚੱਲਦਾ ਸਾਰਾ, ਉਹ ਅਲੱਗ-ਅਲੱਗ ਪਾਰਟਸ ਕਰਦੇ ਆ।
ਤੇ ਰੈਂਕ ਕਿਸ ਤਰ੍ਹਾਂ ਮਿਲਦੇ? ਪੜ੍ਹਾਈ ਦੇ ਹਿਸਾਬ ਨਾਲ ਮਿਲਦੇ ਕਿ ਮਿਹਨਤ ਦੇ ਹਿਸਾਬ ਨਾਲ? ਰੈਂਕ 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 ਹੂੰ।
ਕਿੱਦਾਂ ਮਤਲਬ ਰੈਂਕ? ਰੈਂਕ ਆਪਣਾ ਜਿਹੜਾ ਹੁੰਦਾ ਮਤਲਬ ਇਹ ਇਹਨਾਂ ਦਾ ਸਿਸਟਮ ਹੁੰਦਾ ਕਿ ਜਿੱਦਾਂ ਇਹਨਾਂ ਨੇ ਭਰਤੀ ਜਦੋਂ ਕਰਨੀ ਹੈ ਨਾ, ਉਹ ਟ੍ਰੇਡ ਦੇ ਹਿਸਾਬ ਨਾਲ ਭਰਤੀ, ਟ੍ਰੇਡ ਦੇ ਹਿਸਾਬ ਨਾਲ ਉਸਤਾਦ ਜੀ, ਕਿ ਬੰਦੇ ਦੀ ਕੁਆਲੀਫਿਕੇਸ਼ਨ ਕੀ, ਉਹਦੇ ਹਿਸਾਬ ਨਾਲ ਭਰਤੀ ਹੈ। ਜਦੋਂ ਭਰਤੀ ਹੋ ਜਾਂਦੇ ਆ ਫਿਰ ਸਾਰੇ ਇੱਕ ਥਾਂ ਤੇ, ਉਹ ਅਲੱਗ ਹੋ ਜਾਂਦੀ ਕੈਟਾਗਰੀ, ਅਲੱਗ ਹੋ ਜਾਂਦੀ। ਜਿਹੜੇ ਜੀਡੀ ਵਾਲੇ ਆ, ਜਨਰਲ ਡਿਊਟੀ ਵਾਲੇ ਪਰਸਨ, ਉਹ ਸਾਰੇ ਸੇਮ ਹੀ ਆ। ਉਹਨਾਂ ਦਾ ਰੈਂਕ ਹੁੰਦਾ ਉਹਨਾਂ ਦੀ ਸੀਨੀਅਰਟੀ ਦੇ ਹਿਸਾਬ ਨਾਲ।
ਮਿਨੀਮਮ ਤਨਖਾਹ ਕਿੰਨੀ ਚੱਲ ਹੁੰਦੀ ਭਾਜੀ?
ਤਨਖਾਹ ਹੁਣ ਜੇ ਅੱਜ ਦੀ ਗੱਲ ਕਰੀਏ ਹੁਣ ਤਾਂ ਨਾ
ਉਹ ਤੈਨੂੰ ਤੇ ਪੈਸਾ ਨਾ ਪਈ ਦੀ ਆ, ਕੋਈ ਹੋਰ ਗੱਲਾਂ ਨਾ ਪੁੱਛਿਆ ਕਰ
ਨਹੀਂ ਨਹੀਂ
ਇਹ ਆਪਣਾ ਹਿਸਾਬ ਲਾਉਣਾ ਦੂਜੇ ਹਿਸਾਬ ਨਾਲ।
ਜਾ।
ਨਹੀਂ, ਮਿਨੀਮਮ ਕਿੰਨੇ ਮਿਲਦੇ? ਸੱਤਰ ਅੱਸੀ ਹਜ਼ਾਰ ਮਿਲਦਾ ਕਿ ਨਹੀਂ?
ਨਹੀਂ, ਸਟਾਰਟਿੰਗ ਇੰਨੀ ਨਹੀਂ ਹੁੰਦੀ ਕਹਿ ਸਕਦੇ ਆਪਾਂ। ਹੁਣ ਤਾਂ ਨਾ ਵੈਸੇ ਵੀ ਅਗਨੀਵੀਰ ਕਰਤਾ, ਚਾਰ ਸਾਲ ਦੀ ਕਰਤੀ ਆ, ਤੇ ਹੁਣ ਤਾਂ ਮੰਨ ਲਓ
ਗਾੜੀ ਪੈਨਸ਼ਨ ਬੰਦ ਹੀ, ਇਹਨਾਂ ਦੀ ਪੈਨਸ਼ਨ ਵੀ ਹੈਗੀ ਹੈ।
ਪੈਨਸ਼ਨ ਬੰਦ ਹੋ ਗਈ ਕਿ ਹੈਗੀ ਆ?
ਪੈਂਤੀ, ਹੁਣ ਪੈਨਸ਼ਨ ਬੰਦ, ਪੈਨਸ਼ਨ ਬੰਦ।
ਤਾਂ ਕਰ ਇਹਨਾਂ ਦੀ ਹੈਗੀ ਹੈ।
ਬੰਦ ਕਿਉਂ ਕਰਤੀ? ਆ ਮੋਦੀ ਨੇ ਕੱਢਿਆ ਪਿੱਛੇ ਬਾਬਾ ਲਫੜਾ ਜਿਹਾ ਸੀ ਇਹਨਾਂ ਦਾ ਆਪਸ 'ਚ।
ਬੰਦ ਕਰਤੀ।
ਫੌਜੀ ਸਾਹਿਬ ਦੇ ਤਿੰਨਾਂ ਚੋਂ ਪੰਨੇ ਖਿੱਚੀ ਆਉਂਦੇ ਕੰਮ ਦੇ।
ਉਹ ਉਸਤਾਦ ਜੀ ਤੁਹਾਡਾ ਆਸ਼ੀਰਵਾਦ ਹੈ।
ਉਧਰ ਭਰਜਾਈ ਸਰਕਾਰੀ ਨੌਕਰੀ ਆ, ਫੌਜੀ ਸਾਹਿਬ ਦੀ ਪੈਨਸ਼ਨ, ਤੇ ਨਾਲ ਇਹਨਾਂ ਨੂੰ ਜਿਮ ਹੀ ਦੇਤਾ।
ਅੱਛਾ। ਉਹ ਕੀ ਸਰਕਾਰੀ ਨੌਕਰੀ ਕੀ?
ਮੈਂ ਕਿਹਾ ਤੁਹਾਡਾ ਹੀ ਆ ਜਿਮ, ਲਓ ਤੁਹਾਡਾ ਹੀ ਆ।
ਨਾ ਜੀ, ਮੇਰਾ ਕੁਛ ਨਹੀਂ ਉਸਤਾਦ, ਤੁਹਾਡਾ ਹੀ ਹੈ ਜੀ।
ਤੇ ਨਾਲ ਕਮੇਟੀਆਂ ਕਮੂਟੀਆਂ ਪਾ ਕੇ ਸੈਟਿੰਗ ਪੂਰੀ ਵਧੀਆ ਕਰ ਦੇਣੀ ਫੌਜੀ ਸਾਹਿਬ।
ਜੇ ਉਸਤਾਦ ਜੀ ਦਾ ਹੈ।
ਮਤਲਬ ਦਸ ਪੰਦਰਾਂ ਲੱਖ ਰੁਪਇਆ ਮਹੀਨੇ ਦਾ।
ਵੇਲਾ ਰਾਇਣ ਪਿਆਰ ਪਿਆਂ ਦੀ ਗੱਲ ਹੁੰਦੀ ਉਹ। ਅਗਲਾ ਫੌਜ ਚੋਂ ਨੌਕਰੀ ਵੀ ਕਰਕੇ ਰਿਟਾਇਰ ਹੋ ਗਿਆ ਤੇ ਉਹ ਸ਼ਦਾਈ ਜਿਹੜਾ ਸਾਡੇ ਨਾਲ ਜੁੜ ਗਿਆ।
ਹੂੰ।
ਇਹ ਨਵੇਂ ਨਵੇਂ ਪਹਿਲੇ ਦਿਨ ਆਏ ਨਾ, ਇੰਨਾ ਪਿਆਰ ਪੈਣਾ ਸੀ। ਫੌਜੀ ਸਾਹਿਬ ਦੱਸਿਓ, ਪਹਿਲੇ ਦਿਨ ਤੁਹਾਨੂੰ ਮੈਂ ਕੀ ਕਿਹਾ ਸੀ?
ਬਿਲਕੁਲ ਉਸਤਾਦ ਜੀ ਨੇ ਬੜੀਆਂ ਵਧੀਆ ਗੱਲਾਂ ਪਹਿਲੇ ਦਿਨ ਹੀ ਨਾ, ਮਤਲਬ ਇੰਟਰੋਡਕਸ਼ਨ ਵੀ ਸਾਡੀ ਉਹ ਕਰ ਲਈ। ਮੈਂ ਉਸਤਾਦ ਜੀ ਦੱਸਿਆ, ਮੈਂ ਉਸਤਾਦ ਜੀ ਮੈਂ ਇਹਦਾ ਸਿੱਖਣ ਵਾਸਤੇ ਆਇਆ ਜੀ ਤੇ ਆਹ ਸਾਡਾ ਸਭ ਕੁਝ ਹੈਗਾ ਜੀ ਮਨ ਵਿਚਾਰ, ਤੇ ਬਾਕੀ ਤੁਹਾਡਾ ਜੋ ਅੱਗੇ ਹੁਕਮ ਹੋਏਗਾ। ਤੇ ਉਸਤਾਦ ਜੀ ਨੇ ਕਿਹਾ ਪਹਿਲਾ ਦਿਨ ਆ, ਅੱਜ ਤੁਸੀਂ ਆਏ ਜੇ, ਅਜੇ ਆਓ ਵਿਚਰੋ, ਮਿਲਾਂਗੇ ਵਰਤਾਂਗੇ, ਗਾਂਹ ਪਤਾ ਨਹੀਂ ਕਿੱਥੋਂ ਤੱਕ ਨਿਕਲ ਜੇ ਆਪਣੀ, ਸਮਾਂ ਨਹੀਂ ਜਾਣਦਾ। ਆ ਸ਼ੁਰੂਆਤ ਆਪਾਂ ਮਿਲਾਂਗੇ ਵਰਤਾਂ, ਦੋ ਚਾਰ ਮਹੀਨੇ, ਸਾਲ ਦੋ ਸਾਲ ਰਵਾਂਗੇ ਇਕੱਠੇ, ਫਿਰ ਤੁਹਾਨੂੰ ਵੀ ਸਮਝ ਆਊ, ਸਾਨੂੰ ਵੀ ਸਮਝ ਆ ਜੂਗੀ, ਫਿਰ ਅੱਗੇ ਕਿੱਥੇ ਜਾਊਗੀ ਇਹ ਰੱਬ ਜਾਣਦਾ।
ਹੂੰ।
ਫਿਰ ਵੇਖੀਏ ਤੇ ਹੁਣ ਚਲੋ ਆਸ਼ੀਰਵਾਦ ਹੈ ਉਸਤਾਦ ਜੀ ਦਾ, ਕਹੇ
ਕਿਆ ਬਾਤ।
ਅੱਜ ਤੱਕ ਤੁਸੀਂ ਹਿਸਾਬ ਲਓ ਵੀ ਅਸੀਂ ਪੈਸਿਆਂ ਦੇ ਵਿੱਚ ਸਾਡੇ 'ਚ ਕੈਲਕੂਲੇਟਰ ਨਹੀਂ ਵੱਜਾ।
ਵਚਨ ਸੱਚ ਆ।
ਕਿਹੜੀ ਚੀਜ਼ ਆ ਕਿਹਾ ਸੀ ਸੱਤ ਆ, ਮੈਂ ਕਹਤਾ ਸੱਤ ਆ। ਈਵਨ ਕਿ ਪਿਛਲੀ ਇੱਕ ਲੱਖ ਪੰਜ ਵਾਲੀ ਕਮੇਟੀ ਸਾਡੀ ਦੋਵਾਂ ਦੀ ਲੈਣੀ ਨਹੀਂ ਆਈ, ਉੱਦਾਂ ਹੀ ਪਈ ਹੈ। ਤੇ ਮੈਂ ਇਹਨਾਂ ਨੂੰ ਦੱਸਿਆ, ਮੈਂ ਤੁਹਾਡੀ ਕਮੇਟੀ ਉਹ ਰਾਏ ਨੇ ਦੋ ਕਮੇਟੀਆਂ ਇਕੱਠੀਆਂ ਬੋਲੀ ਕਰੀਆਂ ਚੌਦਾਂ ਚੌਦਾਂ ਮਹੀਨੇ ਵਾਲੀ, ਤੇ ਮੈਂ ਤੁਹਾਡੀ ਕਮੇਟੀ ਮੇਰੇ ਵੱਲ ਲਿਆ, ਕਹਿੰਦੇ ਠੀਕ ਹੈ ਜੀ।
ਉਹ ਕਿੱਥੇ ਪਈ ਆ? ਅੱਛਾ, ਹਾਂ ਹਾਂ।
ਮੈਂ ਤੁਹਾਨੂੰ ਕਦੇ ਚੇਤਾ ਨਾ ਭੁੱਲ ਗਿਆ ਹੋਵੇ।
ਕਿੱਧਰ ਰੱਖੀ ਹੈ ਮੈਨੂੰ ਦੱਸੋ।
ਉਹ
ਮੇਰੇ ਕੋਲ ਲੈ ਜਾਓ ਆ ਕੇ ਅਗਲੀ ਤੀਨ।
ਉਹ ਸਵਿਸ ਬੈਂਕ 'ਚ ਜਮਾ ਹੀ ਆਪਣੀ।
ਆ ਜਾ ਬਲੌਗਰ, ਉਰੇ ਆ, ਬਹਿ ਜਾ।
ਕੁੜੀ ਆ ਵੈਸੇ। ਇਹ ਕੌਣ ਹੈਗਾ ਹੁਣ?
ਇਹਦਾ ਨਾਮ ਵਲੌਗਰ ਆ, ਵਲੌਗਰ ਪੰਜ ਪੰਜ ਹਜ਼ਾਰ ਰੁਪਏ ਲੈਂਦਾ ਪਹਿਲਾਂ।
ਇਹ ਵੀ ਵਲੋਗਰ ਹੈਗਾ? ਇੱਕ ਵਲੋਗ ਪਾਉਂਦਾ?
ਨਹੀਂ, ਐਡੀਟਿੰਗ ਐਡੀਟਿੰਗ ਕਰਦਾ।
ਅੱਛਾ।
ਹੋਇਆ ਤੇਰਾ ਮੋਨੇਟਾਈਜ਼ੇਸ਼ਨ ਚੈਨਲ?
ਨਹੀਂ, ਮੈਂ ਪੈਸੇ ਨਹੀਂ ਲਾਏ ਉੱਤੇ।
ਪੈਸੇ ਅਸੀਂ ਥੋੜੇ ਪੈਸੇ ਲਾਏ ਆ।
ਆਏ ਵੀ ਨਹੀਂ ਪੈਸੇ ਲਾਏ। ਇਹ ਮਿਹਨਤ ਨਹੀਂ ਕਰਦਾ ਨਾ ਤੇ ਉਹ ਟਾਈਮ ਨਹੀਂ ਗਣਾ ਲੇਰ ਕੋ।
ਨਹੀਂ ਕਰਦਾ। ਟਾਈਮ ਨਹੀਂ ਗਾ, ਹੁਣ ਤੇ ਆਪਾਂ ਟਿਊਸ਼ਨ ਚੱਲ ਜਾਣਾ।
ਹੂੰ।
ਮੈਂ ਵਿਹਲਾ ਵਾਂ।
ਹੂੰ।
ਕਿੰਨੇ ਕਿੰਨੇ ਘੰਟੇ ਸੌਣਾ?
ਮੈਂ ਸੱਤ ਅੱਠ ਘੰਟੇ।
ਆ ਨਹੀਂ ਵੇ, ਕਭੀ ਨਹੀਂ।
ਮੈਂ ਚਾਰ ਘੰਟੇ। ਮਿਹਨਤ ਕਰ ਚੰਗਾ,
ਹਾਂਜੀ।
ਬਾਕੀ ਸਟੋਰੀ।
ਇਹ ਇੰਸਟਾ ਦੀ ਵੀਡੀਓ ਐਡਿਟ ਕਰਦਾ ਹੁੰਦਾ, ਪੰਦਰਾਂ ਹਜ਼ਾਰ ਰੁਪਏ ਲੈਂਦਾ ਮੇਰੇ ਖਿਆਲ ਨਾਲ ਹਨਾ।
ਪੈਸੇ ਕਿੱਥੇ ਜਾਂਦੇ ਆ?
ਹੈਂ?
ਪੈਸਾ ਜੀ ਆਉਂਦੇ ਮਗਰੋਂ, ਪਹਿਲਾਂ ਖਰਚੇ ਆ, ਪਹਿਲਾਂ ਆ ਜਾਂਦੇ।
ਬੱਚੇ ਕਿਹੜੇ ਸਕੂਲੇ ਪੜ੍ਹਦੇ ਆ?
ਵਰਕਆਊਟ।
ਉਹ ਕੁਆਰੇ ਬੰਦੇ ਨੂੰ ਮੈਂ ਨਹੀਂ ਬੰਦਾ ਮੰਨਦਾ ਤੁਹਾਨੂੰ, ਐਵੇਂ ਬਹਾਨੇ ਬਾਜ਼ ਹੈਗੇ ਤੁਸੀਂ।
ਬੱਚੇ ਸਪਰਿੰਗ ਡੇਲ ਪਾਏ ਹੋਣੇ ਨੇ।
ਸੁੱਕਣੇ ਪਾਉਣਾ, ਸੁੱਕਣੇ ਸੁੱਕਣੇ।
ਹਾਂਜੀ।
ਆ ਜਾ,
ਇਹ ਕੌਣ ਆਇਆ?
ਆਇਆ, ਗੱਲਾਂ ਬਾਤਾਂ ਕਰਿਆ ਕਰੋ। ਇਹ ਮੁੱਛਾਂ ਵੇਖਦੀਆਂ।
ਇਹ ਥਾਈਲੈਂਡ ਗਏ ਸੀ।
ਇਹ ਪਹਿਲਾ ਬੰਦਾ ਜਿਹਦੇ ਵਿਆਹ ਤੋਂ ਬਾਅਦ ਹੀ ਮੁੱਛਾਂ ਕੁੰਡੀਆਂ, ਇਹ ਕੀ ਗੱਲ ਹੈ?
ਯੂ ਮਾਰ ਮੁੱਛਾਂ ਦੇ ਮਾਰ।
ਇਹ ਥਾਈਲੈਂਡ ਵੀ ਹੋ ਕੇ ਆ ਗਏ ਆ, ਕਹਿੰਦੇ ਕਿ ਇਹਦਾ ਡਰ ਨਹੀਂਗਾ ਮੈਨੂੰ।
ਇਹ ਸਾਰਿਆਂ ਦੁਬਾਰਾ ਨਹੀਂ ਆਏ ਨਾ।
ਹੈਂ,
ਡਰ ਕਿਹਦੇ ਨੇ ਮੇਰਾ ਹੈਗਾ ਬਸ। ਡੰਬਲ ਲਾਓ ਡਾਕਟਰ ਸਾਹਿਬ।
ਦੁਬਾਰਾ ਜਾਣਾ ਥਾਈਲੈਂਡ?
ਭਾਈ
ਭਾਈ
ਥਾਈਲੈਂਡ ਦੀ ਗੱਲ, ਜਿੱਥੇ ਮੈਂ ਜਾਊਂ ਉੱਥੇ ਜਾਊਂ।
ਜਿੱਥੇ ਲੈ ਜਾਣੇ, ਟਿਕਟਾਂ ਦੋ ਲੈ ਲੈ,
ਭਾਈ
ਨਹੀਂ, ਹੁਣ ਆਊਟ ਆਫ ਕੰਟਰੀ ਨਹੀਂ ਖੇਤੀ ਜਾਣਾ।
ਜਿੱਥੇ ਚੱਲੇਗਾ
ਅੱਗੇ ਮੈਂ ਹਿਸਾਬ ਲਾਉਣਾ, ਪਿਛਲੇ ਚੌਵੀ ਦੇ ਵਿੱਚ ਬੜਾ ਜਹਾਜ਼ ਘੁੰਮਿਆ ਮੈਂ।
ਮੇਰਾ ਸਾਜੀ ਮਨ ਹੈਗਾ ਦੁਬਈ ਜਾਣ ਦਾ।
ਕਿੰਨੇ ਕੁ ਪੈਸੇ ਲੱਗ ਗਏ ਆਪਣੇ ਭਲਾ?
ਪੈਸਿਆਂ ਦੀ ਨਹੀਂ ਗੱਲ, ਜਹਾਜ਼ ਘੁੰਮਿਆ ਬੜਾ ਮੈਂ। ਮੈਂ ਕਿਹਾ ਅੱਤ ਵੀ ਜ਼ਿਆਦਾ ਮਾੜੀ ਹੁੰਦੀ ਆ। ਅਜੇ ਆਰਾਮ ਨਾਲ ਨਾ ਤਿੰਨ ਚਾਰ ਮਹੀਨੇ ਬਹਿ ਜਾਈਏ।
ਮੇਰਾ ਮਨ ਦੁਬਈ ਜਾਣ ਦਾ।
ਪਰ ਹੁਣ
ਦੁਬਈ ਨਾ ਜਾਈਂ,
ਕਿਆ ਬਾਤ, ਦੁਬਈ ਦੁਬਈ ਨਾ ਜਾਈ,
ਦੁਬਈ ਜਾਣ ਮੈਂ ਘੁੰਮਣ ਹੀ ਜਾਣਾ।
ਬਿਲਡਿੰਗਾਂ ਹੀ ਸੋਹਣੀਆਂ।
ਉਹ ਤੋਂ ਚੰਗਾ ਉੱਥੇ ਚੱਲ ਜੀ।
ਸਿੰਗਾਪੁਰ ਚੱਲ ਜਾ।
ਉੱਥੇ ਖਾਲੀ ਥਾਂ। ਘਰਦਿਆਂ ਨੇ ਕਹਿਣਾ ਆਇਆ ਬਾਹਰ ਗਲੀ 'ਚ ਲੈ ਆਏ ਤੈਨੂੰ ਬਾਹਰ, ਉੱਥੇ ਘੁੰਮ।
ਉੱਥੇ
ਹੂੰ। ਉਹ ਸ਼ੈਤਾਨ ਹੀ ਬੜੇ ਦੇ ਨਾ ਕਿਸੇ ਨੂੰ ਤੰਗ ਕਰਨ ਡਿਆ ਕੀ ਉਹਦੇ ਗਲੀ 'ਚ ਹੀ ਥਾਈਲੈਂਡ। ਉਹ ਮੁੰਡੇ ਨੇ ਕੀ ਕੀਤਾ, ਇਹਦਾ ਕੱਛਾ ਲਾਤਾ। ਉਹ ਬੜੇ ਉਂਤਰੇ ਆ ਖਿੱਦੋ ਜੀ ਖੇਡਣੇ ਦਾ ਕੱਛਾ ਲਾਤਾ ਰਾਜਨ ਦਾ। ਇਹਨੇ ਤਾਂ ਥੱਲੇ ਨਾਮ ਪਾਇਆ ਹੁੰਦਾ ਨਾ ਨਿੱਕਰ ਥੱਲੇ ਕੱਛਾ, ਤੇ ਇਹਦੀ ਛੇਮ ਛੇਮ ਕਰ ਦੇਣੀ। ਉਹਦੇ ਛੇਮ ਛੇਮ ਸਮਝਦੇ ਆ। ਇਹ ਉਹਨੂੰ ਛੇੜੀ ਜਾਵੇ, ਛੇੜੀ ਜਾਵੇ।
ਉਹ ਉਹ ਰੱਜਿਆ ਸੀ ਭਾਈ,
ਇਹ ਗਾੜੀ ਲੰਘ ਗਿਆ, ਉਹ ਪਿੱਛੋਂ ਆਇਆ, ਉਹਨੇ ਸ਼ਰਾਬ ਪੀਤੀ, ਉਹਨੇ ਇਹਦੀ ਨਿੱਕਰ ਲਾਤੀ, ਉਹਦੇ ਕੋਲ ਥੱਲੇ ਵਾਲਾ ਕੱਛਾ ਲੱਥਾ, ਨਹੀਂ ਤਾਂ ਕੰਮ ਹੋ ਜਾਣਾ। ਮੈਂ ਹੁਣ ਨਾ ਤੰਗ ਕਰੀ।
ਰ- ਉਹ ਰੱਜਿਆ ਬੜਾ, ਉਹਦਾ ਪੈ- ਉਹਦਾ ਹੀ ਸ਼ਰਾਬ ਸੁੱਟਤੀ ਸੀ ਮੈਂ,
ਆਹੋ, ਇਹਦੀ ਸ਼ਰਾਬ, ਉਹ ਡਰਿੰਕ, ਆਹ ਇਹਦੀ ਸ਼ਰਾਬ ਰੋੜਤੀ ਇਹਨੇ।
ਉਹ ਗਲਤੀ ਨਾਲ ਮੇਰਾ ਮੋਢਾ ਵੱਜ ਗਿਆ ਸੀ। ਮਹਿੰਗੀ ਵਾਲੀ ਹੋਣੀ ਮੇਰੇ ਖਿਆਲ ਨਾਲ।
ਹੂੰ। ਪਰ ਹਾਸੇ ਨਾ।
You idiot, you idiot.
ਹੂੰ।
ਮੈਂ ਵੀ ਦੋ ਗਾਲਾਂ ਕੱਢੀਆਂ ਜਿਹੜੀਆਂ ਮੈਨੂੰ ਆਉਂਦੀਆਂ ਸੀ ਇੰਗਲਿਸ਼ 'ਚ।
ਹੋਰ ਤੇਰਾ ਏਮ ਕੀ ਹੈਗਾ?
ਪੰਜਾਬੀ ਪੰਜਾਬੀ ਜੀ ਹਾਂ, ਪੰਜਾਬੀ ਠੋਕ ਦੇਣੀ।
ਨਹੀਂ, ਮੈਂ ਮੈਨੂੰ ਇੰਗਲਿਸ਼ ਆਉਂਦੀਆਂ ਦੋ ਗਾਲਾਂ।
ਏਮ ਦੱਸ ਦਾ ਕੀ ਹੈਗਾ? ਲੱਗ ਕਰ ਕੈਮਰਾ, ਆਵਾਜ਼ ਨਹੀਂ ਆਉਣੀ।
ਬੋਲ।
ਏਮ।
ਇਹ ਮੈਂ ਹੋਈ ਉਸਤਾਦ ਜੀ, ਬਸ ਸਟੱਡੀ ਕਰਕੇ ਤੇ ਬਾਹਰ ਜਾਣਾ।
ਕਿੰਨੇ ਭਰਾ ਜੀ?
ਦੋ ਭਰਾ, ਇੱਕ ਛੋਟਾ।
ਵੱਡਾ ਵਾ ਤੂੰ?
ਹਾਂਜੀ।
ਅੱਛਾ, ਬਾਹਰ ਕਿਹੜੀ ਕੰਟਰੀ?
ਬਾਹਰ ਜਾਵਾਂ ਇੰਗਲੈਂਡ ਮਾਮੂ ਤੋਂ।
ਅੱਛਾ, ਇੰਗਲੈਂਡ।
ਪਰ ਤੂੰ ਇੱਥੇ ਪੱਚੀ ਹਜ਼ਾਰ ਰੁਪਏ ਦਾ ਇੱਕ ਵੀਡੀਓ ਦਾ ਆ ਨਹੀਂ ਵਧੀਆ ਹੈਗਾ।
ਇੰਗਲੈਂਡ ਪੱਕਾ ਨਹੀਂ ਆ ਜਾਣਾ।
ਇਹ ਤੇ ਇੱਥੇ ਪੱਚੀ ਹਜ਼ਾਰ ਰੁਪਏ ਕਮਾਉਂਦਾ ਇੱਕ ਵੀਡੀਓ ਦਾ।
ਕੈਨੇਡਾ ਵੀ ਹੈਗੇ ਆ।
ਵੇਖੋ ਅੱਜ ਦੇ ਸੁਪਨੇ ਵੇਖੋ ਕੀ ਆ। ਮੁੰਡਾ ਵੱਡਾ ਆਇਆ, ਖੁਸਰੇ ਆਏ, ਭਾਂਡਾ ਆਏ, ਖੁਸ਼ੀਆਂ ਮਨਾਈਆਂ, ਉਹਨੇ ਫਿਰ ਮਾਂ ਪਿਓ ਤੋਂ ਦੂਰ ਹੋ ਜਾਣਾ। ਉਹਨੇ ਸਿੱਧਾ ਕਿਹਾ ਮੈਂ ਬਾਹਰ ਜਾਣਾ ਏ। ਤੇ ਜੇ ਇੱਥੇ ਪਟਾਕੇ ਚਲਾਉਣੇ ਬੰਦ ਕਰਨ, ਗੁੱਡੀਆਂ ਬੰਦ ਕਰਨ, ਵੇਸਟ ਮਨੀ ਬੰਦ ਕਰਨ, ਕਿੰਨੀ ਇਨਵੈਸਟਮੈਂਟ ਇਹ ਕਰ ਸਕਦੇ ਆ? ਚੌਵੀ ਸਾਲ 'ਚ ਬਾਹਰ ਜਾਊਗਾ ਇੰਗਲੈਂਡ ਨਹੀਂ ਕੋਲ ਪੱਕਾ ਜਾਣਾ, ਮੈਨੂੰ ਪਤਾ ਬੜਾ ਟਾਈਮ ਲੱਗਣਾ।
ਨਹੀਂ ਆਇਆ ਨਾ।
ਉਹਨੇ ਜਦੋਂ ਤੀਹ ਬੱਤੀ ਸਾਲ 'ਚ ਵਿਆਹ ਕਰਾਊਗਾ, ਮੁੜ ਕੇ ਉਹ ਸੁੱਕਣੇ ਹੀ ਆ, ਜੁੱਤੀਆਂ ਹੀ ਆ, ਬੈਠਕਾਂ ਹੀ ਆ, ਚੌਥੀ ਮੰਜ਼ਿਲ ਤੇ ਬੈਠਕਾਂ ਖਾ ਵੱਜੂਗੀਆਂ, ਉਹ ਲਾਈਫ ਆ, ਖਤਮ ਹੋ ਜਾਣਾ। ਤੇ ਜਿਹੜੇ ਜੇ ਉਧਰਲੇ ਬੰਨੇ ਵਿਆਹ ਹੋ ਗਿਆ ਤੇ ਇਹਦੇ ਨਿਆਣੇ ਉਧਰਲੇ ਬੋਰਨ ਹੋ ਗਏ, ਉਹਨਾਂ ਨੂੰ ਕੱਖ ਨਹੀਂ ਜਾਣਨਾ। ਇੱਧਰ ਤੇ ਕਰ ਲੱਗ ਪਿਆ। ਕੱਲ੍ਹ ਇੱਕ ਨਿੱਕਾ ਜਿਹਾ ਮੁੰਡਾ ਹੁੰਦਾ, ਮੈਂ ਨਾਂ ਨਹੀਂ ਲੈਣਾ, ਮੰਮੀ ਆਪਣੇ ਨੂੰ ਗਾਲਾਂ ਕੱਢਤੀਆਂ ਨੇ।
ਇੱਧਰ
ਹੂੰ।
ਉਹ ਵਿਚਾਰੇ ਦੋਵੇਂ ਜੀ ਮੇਰੇ ਕੋਲ ਆ ਗਏ, ਕਹਿੰਦੇ ਉਸਤਾਦ ਜੀ ਤੁਹਾਡਾ ਕਹਿਣਾ ਮੰਨਦਾ ਤੇ ਇਹਨੂੰ। ਮੈਂ ਮੈਂ ਕਿਹਾ ਸ਼ਰਮ ਕਰ ਓਏ, ਤੂੰ ਨਿੱਕਿਆ ਜਿਹਾ ਹੱਥੀ ਪੈ ਗਿਆ।
ਹੱਥੀ ਵੀ ਪਿਆ ਸੀ।
ਜ਼ਮਾਨਾ ਵੇਖੋ, ਤੇ ਇੰਪੋਰਟਡ ਕੱਪੜੇ ਪਾਉਂਦਾ, ਸਾਰੇ ਉਹਦੀਆਂ ਖੁਆਇਸ਼ਾਂ ਪੂਰੀਆਂ ਕਰਦੇ। ਜ਼ਮਾਨਾ ਬਹੁਤ ਖਤਰਨਾਕ ਹੈ। ਇੱਥੇ ਭਰਤੀ ਭੁਰਤੀ ਹੋ ਕੇ ਤੇ ਭੈਣ ਚੋ ਇੱਥੇ ਬਾਹਰ ਜਾ ਕੇ ਕਰਨਾ ਹੀ ਕੁਝ ਨਹੀਂ ਹੈਗਾ ਬਾਹਰ 'ਚ,
ਜਿੰਨਾ ਟੈਲੈਂਟ ਹੈਗਾ ਤੇਰੇ ਹੱਥ 'ਚ। ਤੇ ਕਿੰਨੇ ਫੋਲੋਅਰ ਹੋ ਗਏ ਤੇਰੇ?
ਕੁਝ ਨਹੀਂ ਹੈਗਾ ਇਹਦਾ।
ਇਹਦਾ ਧਿਆਨ ਨਹੀਂ ਆਣਾ ਹਲੇ ਉਹਦੇ ਵੱਲ। ਧਿਆਨ ਹੁੰਦਾ ਹੁੰਦਾ ਅਗਲੇ ਮਿਲੀਅਨ ਲਾਤੇ ਹੋਣੇ।
ਪਹਿਲਾਂ ਧਿਆਨ ਨਹੀਂ ਉਸਤਾਦ ਜੀ, ਹੁਣ ਘਟ ਗਿਆ।
ਹੂੰ।
ਚਲ ਸਾਡਾ ਕਦੋਂ ਚਲਾਈ ਆ ਤੂੰ, ਇੱਕੋ ਗੱਲ ਹੀ ਆ ਬੰਡਿਆ ਆਪਣਾ ਕੁਝ ਸਟੋਰੀ ਸਾਰੀ ਲਈ ਆ।
ਮੈਨੂੰ ਦਿੰਦੇ ਭਾਈ ਇੱਕ ਲੱਖ ਦਸ ਹਜ਼ਾਰ ਰੁਪਇਆ।
ਹੂੰ ਇਹੋ ਗੱਲ ਤੇਰੇ ਘਰਦਿਆਂ ਨੇ ਨੋਟ ਕਰ ਲੈਣੀ ਓ, ਤੇ ਤੈਨੂੰ ਜਿਹੜਾ ਦਸ ਹਜ਼ਾਰ ਮਿਲਦਾ ਨਾ, ਤੈਨੂੰ ਦੋ ਹਜ਼ਾਰ ਨਹੀਂ ਮਿਲਣਾ। ਤੂੰ ਆਪੇ ਫਸ ਜਾਣਾ ਗੱਲ ਕਰਕੇ ਫੁਕਰੀਆਂ 'ਚ। ਹਾਂ, ਨਾ ਝੂਠ ਬੋਲਿਆ ਕਰ। ਜਾਂ ਮੁੜ ਕੇ ਕਿੰਨਾ ਖਰਚਾ ਨਹੀਂ ਦਿੰਦੇ। ਫਿਰ ਭਾਈ ਨੇ ਕਹਿਣਾ ਸਰਦਾਰ ਜੀ ਇੱਕ ਦਸ ਤੈਨੂੰ ਉਸਤਾਦ ਜੀ ਦਿੰਦੇ ਆ, ਤੇ ਤੁਸੀਂ ਸਾਡੇ ਕੋਲ ਪੈਸੇ ਲੈ ਕੇ ਕੀ ਕਰਨਾ?
ਬਾਅਦ ਚ ਹੌਲੀ ਹੌਲੀ ਪੰਜਾਹ ਹੋਏ ਨੇ।
ਹੂੰ ਹੂੰ।
ਇੱਕ ਦੋ ਰੱਖ ਲਾ ਹੁੰਦਾ।
ਚਲ ਬੜਾ ਇੰਨਾ ਹੀ
ਦਸ ਮਿੰਟ ਇੱਥੇ ਹੀ ਹੋ ਗਏ।
ਬੇਇੱਜ਼ਤੀ ਹੋਈ ਆ ਲਾਲਾ ਹੁਣ।
ਉਹ ਭਾਜੀ ਅਲੱਗ ਬ੍ਰਾਂਡ ਆ, ਉਹ ਵਰਸਾਚੇ ਅਲੱਗ ਹੁੰਦਾ, ਇਹ ਅਲੱਗ ਹੁੰਦਾ ਵਾ।
ਉਹ ਵਰਸਾਚੇ ਫੁੱਦੂ ਹੋਰ ਕਿਸੇ ਨੂੰ ਬਣਾਇਆ ਕਰ।
ਤੇ ਸਰਚ ਕਰ ਲਓ ਗੂਗਲ ਤੇ, ਆਹ ਅਲੱਗ ਬ੍ਰਾਂਡ ਹੈਗਾ, ਉਹ ਤੋਂ ਹੀ ਮਹਿੰਗਾ ਹੈਗਾ ਵਾ।
ਕੀ ਤੇ ਆ ਬਿੱਲੀ।
ਇਹ ਯੂ ਐਸ ਏ ਦਾ ਬ੍ਰਾਂਡ ਹੈਗਾ ਵਾ, ਬਿੱਲੀ ਨਹੀਂ ਸ਼ੇਰ ਹੈਗਾ, ਯੂ ਐਸ ਏ ਦੇ ਬ੍ਰਾਂਡ ਇਹੀ ਚੱਲਦੇ ਆ
ਚਲੋ ਆਪਾਂ ਮੈਨੂੰ ਬੜੇ ਸਿਆਣੇ ਬੰਦੇ ਨੇ ਕਿਹਾ ਵੀ ਮੂਰਖ ਨਾਲ ਕਦੀ ਬਹਿਸ ਨਹੀਂ ਕਰਨੀ।
ਇੰਡੀਆ 'ਚ।
ਓ ਜੀ ਓਏ ਕਿੱਲੀਆਂ ਹੋ ਟੰਗੇ ਰਹਿੰਦੇ ਕਿੱਲੀਆਂ ਦੇ ਨਾਲ ਪਰਾਂਦੇ, ਜਿਨ੍ਹਾਂ ਦੇ ਰਾਤੀ ਯਾਰ ਵਿਛੜੇ।
ਦਾ ਮੈਨੂੰ ਇਹ ਵੀ ਆ, ਇਹ ਵੀ
ਮੈਂ ਭੇਜਦਾ ਕਮਾਂਡ ਨੂੰ।
ਹਾਂਜੀ, ਪਹਿਲਾਂ
ਸਰਬਜੀਤ ਆ ਗਿਆ, ਲਵਾ ਦੇਣੇ ਹੋਣੇ। ਹੋ ਗਈ ਮੈਡਮ ਮਿਲੀ।
ਇਹ ਭਾਈ ਬੜਾ ਗੁੱਸੇ ਜਿਹਾ ਅੱਜ ਇਹਨੂੰ ਕੀ ਹੋਇਆ?
ਅੱਜ ਐਂਡ ਤੇ ਬਹਿ ਨਹੀਂ ਆਇਆ ਟਾਈਗਰ ਗਰੁੱਪ ਚ।
ਗੁਰੂ ਜੀ ਪ੍ਰੋਗਰਾਮ ਗਿਆ ਸੀ, ਲੇਟ ਹੋ ਗਿਆ ਉੱਥੋਂ।
ਅੱਛਾ, ਪ੍ਰੋਗਰਾਮ ਕਰ ਰਹੀ ਆ। ਵਧੀਆ ਮੂੰਹ ਕੋ ਬਣਿਆ,
ਇਹ ਗੁੱਸ- ਗੁੱਸੇ ਜਿਹਾ ਇਹ।
ਨੁਕਸਾਨ ਹੋ ਗਿਆ ਗੁਰੂ ਜੀ।
ਨੁਕਸਾਨ ਹੋ ਗਿਆ
ਪ੍ਰੋਗਰਾਮ ਤੋਂ ਵਾਪਸ ਆਉਣ ਡਿਆ ਸੀ ਤੇ ਮੈਂ ਆਪਣੇ ਰਾਹ ਆਰਾਮ ਨਾਲ ਜਾਣ ਡਿਆ, ਮਗਰੋਂ ਦੋ ਮੁੰਡੇ ਆਏ ਬੜੀ ਤੇਜ਼ ਸਕੂਟਰੀ 'ਤੇ।
ਕਾਤੇ ਆ। ਹੂੰ
ਉਹ ਬੁਲਟ 'ਤੇ ਹੈਗੇ ਸੀ ਤੇ ਉਹਨਾਂ ਨੇ ਵਿੱਚ ਮਾਰੀ ਸਕੂਟਰੀ ਦੇ ਲਿਆ ਕੇ ਤੇ ਉਹ ਸਾਰੀ ਮਗਰੋਂ ਸਕੂਟਰੀ ਦੀ ਅਸੈਸਰੀ ਤੋੜਤੀ ਉਹਨਾਂ ਨੇ।
ਤੇਰੀ ਗਲਤੀ ਹੋ ਗਈ।
ਨਹੀਂ ਗੁਰੂ ਜੀ, ਮੈਂ ਆਪਣੇ ਆਰਾਮ ਨਾਲ ਜਾਣ ਡਿਆ ਸੀ ਆਪਣੇ ਪਾਸੇ,
ਚੱਲ ਕੋਈ ਨਹੀਂ, ਕੀ ਟੁੱਟਾ ਪਵਾਲੀ ਮੈਂ ਪੈਸੇ ਦੇ ਦੇਣਾ, ਟੈਨਸ਼ਨ ਨਾ ਲਿਆ ਕਰ।
ਚਪੇੜਾ ਤੇ ਨਹੀਂ ਖਾ ਗਿਆ ਉਹਨਾਂ ਕੋ?
ਅਸੈਸਰੀ ਤੋੜਤੀ ਉਹਨਾਂ ਨੇ।
ਨਹੀਂ ਨਹੀਂ
ਚਪੇੜਾਂ ਖਾਣ ਵਾਲਾ ਹੈਗਾ ਮੈਂ।
ਉਹ ਤੇਰੀ
ਓਏ ਫਿਰ
ਛੱਡ ਤੇ ਆਪੇ ਗੁਰੂ ਜੀ, ਚਲੋ ਕੋਈ ਗੱਲ ਨਹੀਂ, ਦੋ ਤਿੰਨ ਸੌ ਰੁਪਏ
ਛੱਡ ਦੇ, ਭਾਵੇਂ ਪੈਰੀ ਪਿਆ ਹੋਵੇ ਉਹਨਾਂ ਦੇ ਉੱਤੇ।
ਉਹ ਤੇ ਭਾਵੇਂ ਹੱਥ ਜੋੜ ਕੇ ਆਇਆ ਵੇ, ਕਹਿੰਦਾ ਨਾ ਲੈ ਲਓ ਜੋ ਲੈਣਾ। ਪੈਸੇ ਕਿੰਨੇ ਜੇਬ 'ਚ?
ਦੋ ਸੌ ਰੁਪਇਆ ਹੈ, ਪੈਟਰੋਲ ਪਵਾ ਲਿਆ,
ਦੋ ਸੌ।
ਗੋਲੇ ਆਣਾ ਨੇ ਬੜਾ ਮਾਰ ਗਿਆ ਵੀ।
ਪੈਟਰੋਲ ਪਵਾ ਲਿਆ। ਵੇਖ ਲਓ ਸਕੂਟਰੀ ਅੱਧੀ ਟੈਂਕੀ ਫੁੱਲ ਜੀ।
ਵਾਹ, ਨੁਕਸਾਨ ਹੋ ਗਿਆ।
ਉੱਚੀ ਬੋਲਿਆ ਕਰੋ ਯਾਰ।
ਕੋਈ ਨਹੀਂ, ਕਰਵਾ ਦਾਂਗੇ ਠੀਕ, ਕੋਈ ਗੱਲ ਨਹੀਂ।
ਹੁਣ ਚਾਹਨਾ ਕੀ ਆ?
ਦੋ ਤਿੰਨ ਸੌ ਬੱਲੇ ਲੜੀ ਜਾਂਦਾ ਵੇ ਲੱਗ ਗਿਆ। ਥੋੜੇ ਦਿਨ ਪਹਿਲਾਂ ਕਿੰਨਾ ਨੁਕਸਾਨ ਹੋ ਗਿਆ ਗੁੱਸੇ ਦੇ ਵਿੱਚ ਕਿਸੇ ਦਾ ਲੈਣ ਦੇਣੀ ਤੇ।
ਪਰ ਉਹ ਮਹਿੰਗਾ ਬੜਾ ਇਹਨਾਂ ਸਮਾਨ, ਇੱਥੇ ਤੇ ਦੋ ਤਿੰਨ ਸੌ ਹੀ ਆ।
ਹਾਂ, ਨਹੀਂ ਨਹੀਂ, ਵਧੀਆ ਕੀਤਾ, ਲੜਨ ਦਾ ਕੋਈ ਫਾਇਦਾ ਨਹੀਂ ਸਰਬਜੀਤ।
ਉਹ ਕਿੰਨੇ ਚਿਰਾਂ ਦੇ?
ਹਾਂਜੀ
ਤੂੰ ਬੋਲਦਾ ਦੋ ਸੌ ਤਿੰਨ ਸੌ ਰੁਪਏ ਦਾ ਨੁਕਸਾਨ ਹੀ, ਅਗਲਾ ਵਾ ਬੋਲਦਾ ਗਾਲ ਕੱਢਦਾ, ਕਿੱਧਰ ਨੂੰ ਕਿੱਧਰ ਗੱਲ ਵੱਧ ਜਾਂਦੀ ਆ। ਵਧੀਆ ਕੀਤਾ, ਚੁੱਪ ਕਰਕੇ ਆ ਗਿਆ।
ਤੇਰਾ ਦੋ
ਹਾਂਜੀ,
ਕੋਈ ਗੱਲ ਨਹੀਂ, ਦੇ ਦੂੰਗਾ ਮੈਂ ਪੈਸੇ।
ਮੈਂ ਚਲੋ ਮੈਂ ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ।
ਉਹ ਕੋਈ ਗੱਲ ਨੀ। ਮੁੱਲ ਦੇ ਵਾਲੀ ਚੀਜ਼ ਦੀ ਕੋਈ ਟੈਨਸ਼ਨ ਨਹੀਂ। ਮੇਰੇ ਕੋਲ ਲੈ ਲਈ, ਪਵਾ ਲਈ ਜੋ ਜੋ ਪਾਉਣਾ, ਠੀਕ ਆ। ਮੂੰਹ ਨਾ ਬਣਾ, ਡਾਈਟ ਵੀ ਖੁਸ਼ ਹੋ, ਐਵੇਂ ਨਾ ਮੂੰਹ ਬਣਾ ਕੇ ਕਰੋ, ਚੜ੍ਹਦੀ ਕਲਾ ਰਿਹਾ ਕਰੋ, ਚੜ੍ਹਦੀ ਕਲਾ।
ਅੱਲਾ ਯਾਰ, ਆਹ ਕਿਹੜੀ ਗੱਲ ਕਰਤੀ ਓ? ਅੱਲਾ ਫੜ, ਆਹ ਕਿਹੜੀ ਗੱਲ ਕਰਤੀ?
ਚੱਲ ਉਹ ਉਹ- ਉਹ ਲੈ ਗਿਆ ਥੱਲੇ ਉਹ ਕੁੜੀਆਂ ਦੇ ਬਾਥਰੂਮ ਦੇ ਵਿੱਚ ਨਾ
ਪੈਸੇ ਥੋੜਾ ਦੇਣ ਲੱਗਾ ਬੰਦੇ ਆਪਦੀ ਨੇ।
ਹਾਂਜੀ।
ਦੋ ਹੈਂਗਰ ਲੱਗਣੇ ਅੱਛਾ, ਦੋ ਉਹ ਕਿੱਲੀਆਂ ਨਾ ਮੈਂ ਵੇਖਿਆ ਸਵੇਰੇ ਉਹਨਾਂ ਘੱਟ ਆ, ਤੇ ਕਿੱਲੀਆਂ ਲਵਾ ਦੇ ਥੱਲੇ।
ਐ ਕਰ, ਮੇਰਾ ਨੰਬਰ
ਹਾਂਜੀ।
ਤੇ ਮੁੜ ਕੇ ਉਹਨਾਂ ਚਿਰ ਨੂੰ ਅਸੀਂ ਆਪ ਬਣਾ ਦਿੰਦੇ ਤੇਰੇ
ਰੱਖਿਆ ਕਰ, ਜਿੱਥੇ ਵੀ ਲੜਾਈ ਹੋ ਗਈ ਐ ਬਸ ਮੇਰਾ ਫੋਨ ਵਿਖਾਣਾ,
ਜਾਲ ਲਵਾ ਦੇ।
ਉਹ ਭਾਈ ਕੁਛ ਕੱਢਣ ਲੱਗੇ।
ਵਿੱਚੋਂ ਦੀ ਪਾੜ ਦੇਣਾ ਆਪਾਂ। ਕਿੱਦਾਂ ਵਾ? ਮੈਂ ਮੇਰਾ ਨੰਬਰ ਰੱਖਿਆ ਕਰ, ਮੈਨੂੰ ਫੋਨ ਕਰ, ਵਿੱਚੋਂ ਦੀ ਪਾੜ ਦੇਣੇ, ਲੰਘਾ ਦੇਣੇ ਸਾਰੇ।
ਰਾਜਨ ਡਾਊਨ।
ਡਰਨਾ ਨਹੀਂ ਹੈ। ਨੰਬਰ ਹੈਗਾ ਮੇਰਾ?
ਨਹੀਂ ਪੁੱਤ, ਕੋਈ ਗੱਲ ਨਹੀਂ, ਲੜੀ ਦਾ ਨਹੀਂ ਹੁੰਦਾ, ਕੋਈ ਨਹੀਂ, ਪਵਾ ਲਾਂਗੇ।
ਨੰਬਰ ਹੈਗਾ ਮੇਰਾ ਕਿ ਨਹੀਂ ਹੈਗਾ? ਹੈਗਾ ਨੰਬਰ। ਜਿੱਥੇ ਵੀ ਲੜਾਈ ਹੋ ਗਈ ਤੂੰ ਬਸ ਇੱਕ ਫੋਨ ਮਾਰਨਾ ਵਾ, ਖਲਾਰੇ ਪਾ ਦੇਣੇ ਆਪਾਂ ਉੱਥੇ।
ਰਾਜਨ ਭਾਈ ਡੌਨ।
ਇਹਨੂੰ ਸੱਦ ਲਿਓ, ਇਹਦੀ ਵੀ ਸ਼ਕਲ ਹੀ ਬਦਮਾਸ਼ ਵਰਗੀ ਹੈ ਨਾ, ਇਹ ਲੱਗਦਾ ਬਦਮਾਸ਼।
ਇਹਨਾਂ ਨੂੰ ਵੇਖ ਕੇ ਬੰਦੇ ਭੱਜ ਜਾਣੇ, ਲੜਨ ਦੀ ਲੋੜ ਨੀ।
ਬਿੱਲੀ ਮਾਰੀ ਕਦੀ?
ਟੋਪੀ ਲਾ ਕੇ ਆਇਆ ਜਿੱਥੇ ਵੀ ਆਓ।
ਬਿੱਲੀ ਮਾਰੀ? ਹਾਂ। ਕੁੱਤਾ ਮਾਰਿਆ ਕਦੀ?
ਨਹੀਂ ਉਸਤਾਦ ਜੀ।
ਭਲਾ ਮਾ ਲੜਨਾ ਨਹੀਂ ਯਾਰ, ਲੜੀ ਦਾ ਨਹੀਂ ਹੁੰਦਾ।
ਬਸ
ਕੋਈ ਨਹੀਂ, ਵੱਜ ਗਿਆ ਮਾਰ ਦੇਣ, ਕੋਈ
ਫੋਟੋ ਹੀ
ਭਾਈ ਨੇ ਤੁਹਾਡਾ ਨਾਮ ਘੋੜਾ ਪਾਇਆ ਸੀ, ਠੱਠ ਦਾ ਘੋੜਾ।
ਨੀ।
ਘੋੜੇ ਨੂੰ ਉਸਤਾਦ ਜੀ ਕਹਿੰਦੇ, ਸਾਡੇ ਪਿੰਡ ਟਾਈਗਰ ਕਹਿੰਦੇ ਆ।
ਹਾਂਜੀ।
ਚੱਲ ਜਾ ਕਮਾਂਡੋ, ਆ ਫੋਨ ਫੜਾ ਦੋ ਮੈਨੂੰ, ਬਾਅਦ ਚ ਬਣਾਉਣੇ ਆਪਾਂ ਵਲੌਗ।
ਹੋ ਗਿਆ ਉਹਦਾ ਵਾਧੂ ਗਾ, ਬੰਦ ਕਰ ਦੇ।
ਤੇ ਕੰਮ ਭੁੱਖ ਉਹਨਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਤੁਹਾਨੂੰ ਤੇ ਚੋਪੜੀਆਂ ਮਿਲੀਆਂ ਫੌਜ ਦੀ।
ਸਹੀ ਹੈ ਭਾਈ।
ਕੱਲ ਫੌਜੀ ਸਾਹਿਬ ਆਏ ਆਪਣੇ ਕੋਲ ਦੁਪਹਿਰੇ, ਵਲੌਗ ਪਾਉਣਾ ਸੀ ਪੂਰਾ। ਬਸ ਵੀ ਮੈਂ ਗੱਲ ਕਰਨਾ, ਭਾਜੀ ਇੱਥੇ ਖੜੇ ਤੇ ਮੈਂ ਵੀ ਕਹਿੰਦਾ ਥੰਮ ਕੀ ਬਣਾਵਾਂ? ਮੈਂ ਥੰਮ ਬਣਾ ਵੀ ਜੋ ਫੌਜ ਦੀ ਟ੍ਰੇਨਿੰਗ ਕਰ ਗਿਆ, ਪੂਰੀ ਨੌਕਰੀ ਕਰ ਗਿਆ। ਉਧਰੋਂ ਭਾਜੀ ਗੱਲ ਕਰਨਾ ਪਿਆ, ਮੈਂ ਕਿਹਾ ਦੱਸੋ। ਇਹ ਵੀ ਆਪਣਾ ਭਾਜੀ ਫੌਜ ਚੋਂ ਰਿਟਾਇਰਡ ਹੋਏ ਆ, ਇਹਨਾਂ ਦਾ ਵੀ ਬੜਾ ਐਕਸਪੀਰੀਅੰਸ ਆ, ਬੜੇ ਮੁੰਡੇ ਛੱਡ ਆਏ ਆ। ਭਾਈ ਨਾਲ ਮੈਂ ਗੱਲਾਂ ਪਤਾ ਚੱਲਣੀਆਂ। ਭਾਈ ਦੱਸਿਓ, ਬੋਲਿਓ ਮਾੜਾ।
ਤੇ ਮੈਂ ਜਦੋਂ ਜੁਆਇਨ ਕੀਤਾ ਨਾ, ਮੈਂ ਪਝੱਤਰ ਕਿਲੋ ਦਾ ਸੀ ਮੈਂ।
ਅੱਛਾ,
ਬਿਲਕੁਲ ਵੀ, ਮਤਲਬ ਕੋਈ ਡਾਈਟਿੰਗ ਨਹੀਂ, ਕੋਈ ਕੁਛ ਨਹੀਂ, ਰੱਜ ਕੇ ਖਾਂਦੇ ਸੀ। ਤੇ ਜਿੱਦਣ ਮੈਂ ਟ੍ਰੇਨਿੰਗ ਪੂਰੀ ਕੀਤੀ ਆਪਣੀ ਨੌ ਮਹੀਨੇ ਦੀ, ਮੇਰਾ ਛਪੰਜਾ ਕਿਲੋ weight ਸੀ।
ਹੂੰ, ਛਪੰਜਾ ਕਿਲੋ।
ਇੱਕ ਪਰਸੈਂਟ ਵੀ ਕੋਈ ਮੈਂ ਚ ਨਹੀਂ ਕਿਹਾ ਵੀ ਮੈਂ ਆਹ ਨਹੀਂ ਖਾਣਾ। ਅਸੀਂ ਸਾਨੂੰ ਜੋ ਮਿਲਦਾ ਚੱਲ ਜਾਈਦਾ, ਜੋ ਵੀ ਮਿਲਦਾ ਸੀ। ਇੰਨਾ ਮਤਲਬ ਮੈਟਾਬੋਲਿਜ਼ਮ ਫਾਸਟ ਹੋ ਚੁੱਕਿਆ ਸੀ ਉਦੋਂ ਖਾ ਖਾ ਕੇ ਵੀ ਲੱਕੜ ਵੀ ਐਂ ਲੱਗਦੀ ਵੀ ਰੂੰ ਖਾਣੀ ਇੰਨੀ।
ਅੱਛਾ, ਤੇ ਠਾਉਂਦੇ ਕਿੰਨੇ ਵਜੇ ਸੀ ਭਾਈ ਸਵੇਰੇ?
ਸਵੇਰੇ ਸਾਢੇ ਤਿੰਨ, ਤਿੰਨ ਸਾਢੇ ਤਿੰਨ।
ਅੱਛਾ, ਇੱਕ ਮੈਨੂੰ ਕੱਲ ਦੂਜੇ ਫੌਜੀ ਸਾਹਿਬ ਕਹਿਣ ਡੇ ਵੀ ਆਪਣੇ ਸ਼ਾਗਿਰਦੀ ਆ, ਕਹਿੰਦੇ ਵੀ ਪਨਿਸ਼ਮੈਂਟ ਇਦਾਂ ਵਾ ਵੀ ਜੇ ਕਿਸੇ ਨੇ ਗਲਤੀ ਕੀਤੀ ਨਾ, ਸਜ਼ਾ ਸਾਰਿਆਂ ਨੂੰ ਇਦਾਂ ਹੀ।
ਸਭ ਨੂੰ। ਔਰ ਜਿਹੜਾ ਤੁਹਾਡਾ ਮੋਨੀਟਰ ਆ ਮੇਨ, ਜਿਹਨੂੰ ਕਹਿੰਦੇ, ਉਹਨੂੰ ਪਹਿਲਾਂ ਵੀ ਤੇਰੇ ਕੋਲ ਫੌਜ ਕਿਉਂ ਨਹੀਂ ਸਾਂਭੀ ਜਾਂਦੀ, ਆਂਦੇ ਤੈਨੂੰ ਕੁਛ ਉਹਨੂੰ ਕਹਿੰਦੇ
ਅੱਛਾ ਅੱਛਾ, ਰੂਲ ਫੌਜ ਵਧੀਆ।
ਇੱਕ ਇੱਕ ਗਲਤੀ ਕਰੋ, ਸਾਰੇ ਭੁਗਤਣਗੇ।
ਇਹ ਹਾਂ ਹਾਂ ਵਧੀਆ, ਠੀਕ ਹੈ ਬਾਬਾ ਜੀ, ਸੁਣ ਲਈ ਗੱਲ। ਉਹੋ ਹੀ ਰੂਲ ਗਾੜੀ ਮਹਾਰਾਜ ਨੇ ਆਪਾਂ ਨੂੰ ਇੱਥੇ ਜਿੰਮ 'ਚ ਰੱਖੇ ਆ, ਸ਼ਾਗਿਰਦੀ ਪੂਰੀ ਬਰਕਰਾਰ, ਓਕੇ ਰਿਪੋਰਟ। ਹੁਣ ਇਹ ਥੋੜੀ ਕਿਸੇ ਨੇ ਕਹਿਣਾ ਗਾਣਾ ਬੰਦ ਹੈ, ਗਾਣਾ ਸਟਾਰਟ ਕਰ ਦੋ।
ਸਹੀ ਗੱਲ, ਸਹੀ
ਬੰਦ ਹੈ ਤੇ ਬੰਦ ਆ, ਸੱਤ ਆ ਤੇ ਸੱਤ ਆ।
ਪਰ ਇੱਥੇ ਇੱਥੇ ਭਾਈ ਸਜ਼ਾ ਜ਼ਿਆਦਾ ਹੀ ਹੈਗੀ ਆ।
ਮੁੰਡੇ ਤਾਂ ਤਕੜੇ ਨਾ, ਵੇਖੋ ਨਾ ਕਿ ਗੈਪ ਖਤਮ ਹੋ ਗਿਆ।
ਸਹੀ ਗੱਲ, ਸਹੀ।
ਡਿਸਟੈਂਸ is the must. ਅੱਜ ਹੁਣ ਧੁੰਦ ਪਈ ਸਵੇਰੇ, ਕਿੰਨੀਆਂ ਗੱਡੀਆਂ ਵੱਜ ਗਈਆਂ ਬਠਿੰਡੇ, ਕਿਉਂਕਿ ਇੱਕ ਗੈਪ ਨਹੀਂ ਹੈਗਾ।
ਹਾਂਜੀ।
ਉਹ ਪਿੱਛੇ ਵੇਖ ਕੇ ਉਹਦੀ ਜੱਜਮੈਂਟ ਨਾਲ ਗੱਡੀਆਂ ਚਾੜੀ ਗਏ।
ਗੈਪ ਨਹੀਂ
ਤੇ ਜੇ ਆਪਾਂ ਤੀਹ ਪੈਂਤੀ ਫੁੱਟ ਗੱਡੀ ਪਿੱਛੇ ਰੱਖਾਂਗੇ ਤਾਂ ਉਹਨੇ ਜਿਹਨੂੰ ਤੇ ਬੰਦਾ ਕੰਟਰੋਲ ਕਰ ਲੈਂਦਾ।
ਕੰਟਰੋਲ ਕਰ।
ਇਦਾਂ ਹੀ ਟੀਚਰ ਆ ਤੇ ਇਦਾਂ ਸਟੂਡੈਂਟ ਆ, ਉਹਨੇ ਆਪਣਾ ਗੈਪ ਨਾਲ ਜਿਹੜਾ ਗੈਪ ਨਹੀਂ ਹੈਗਾ ਉਹ ਕੰਮ ਖਤਮ। ਤੇ ਜਿਹੜੇ ਪਿਓ ਪੁੱਤ ਇਕੱਠੇ ਸ਼ਰਾਬਾਂ ਪੀਣ ਲੱਗ ਪਏ, ਗੈਪ ਖਤਮ ਤੇ ਲੜਾਈ ਝਗੜਾ ਹੋਣਾ ਹੀ ਹੋਣਾ। ਜੇ ਇਕੱਠੇ ਤਾਸ਼ਾ ਖੇਡੋਗੇ ਉਹਦਾ ਡਰ ਖਤਮ। ਮੈਂ ਤਾਂ ਕਿਹਾ ਮੇਰੇ ਪੈਰੀ, ਮੈਂ ਤੁਹਾਨੂੰ ਕਿਹਾ ਮੇਰੇ ਗੋਡੇ ਤੇ ਲਾਓ, ਮੈਂ ਤੇ ਹੱਥ ਜੋੜ ਦਿੰਦਾ ਕਿ ਭਰਾਵਾ ਨਾ ਲਾਓ। ਜੋ ਤੁਸੀਂ ਮੇਰੇ ਨਾਲ ਐਂ ਗੱਲਾਂ ਕਰਨ ਲੱਗ ਪਏ, ਮੇਰੇ ਨਾਲ ਬਹਿਣ ਲੱਗ ਪਏ, ਤੁਹਾਡਾ ਮੇਰਾ ਡਰ ਖਤਮ, ਗੈਪ ਖਤਮ, ਤੁਸੀਂ ਤਗੜੇ ਨਹੀਂ ਹੋਣਾ।
ਗੈਪ ਖਤਮ। ਨਹੀਂ ਹੋਣਾ ਸਹੀ।
ਉਹਦਾ ਨੁਕਸਾਨ ਤੁਹਾਨੂੰ ਆ, ਮੈਨੂੰ ਕੋਈ ਨਹੀਂ ਆ।
ਤੁਹਾਨੂੰ ਤੁਹਾਨੂੰ
ਮੈਂ ਤਾਂ ਕਹਿੰਦਾ ਮੇਰੇ ਨਾਲ ਜੱਫੀ ਪਾਓ, ਮਿਲੋ ਗਿਲੋ, ਕੋਈ ਚੱਕਰ ਨਹੀਂ ਹੈਗਾ। ਤੁਹਾਨੂੰ ਉਹ ਡਰ ਆ, ਜਿਹੜਾ ਡਰ ਤੁਹਾਨੂੰ ਤਗੜਾ ਕਰਦਾ ਵੀ ਨਹੀਂ ਯਾਰ ਉਸਤਾਦ ਹੈਗਾ, ਇਹਨੇ ਮੈਨੂੰ ਮਾਰਨਾ, ਹੋਰ ਲਈ ਐਕਸਰਸਾਈਜ਼ ਏਦਾਂ ਕਰੀਏ।
ਡਰ।
ਛੁੱਟੀ ਨਹੀਂ ਕਰਨੀ, ਡਰ ਆ। ਛੁੱਟੀ ਕਰੋਗੇ ਕੀ ਹੋਏਗਾ? ਮੈਂ ਤਾਂ ਫੀਸ ਲੈ ਲਈ ਆ, ਤੁਹਾਡਾ ਗੈਪ ਪੈ ਜਾਏਗਾ, ਉਹ ਸ਼ਡਿਊਲ ਨਹੀਂ ਕਵਰ ਹੋਏਗਾ। ਜਦੋਂ ਨਹੀਂ ਕਵਰ ਹੋਏਗਾ ਤੁਹਾਡੀ ਬੋਡੀ ਲੇਟ ਬਣੇਗੀ। ਇਹ ਡਿਸਟੈਂਸ is the must, ਇਹ ਬਹੁਤ ਹੋਣਾ ਜ਼ਰੂਰੀ ਆ, ਜਿਹੜਾ ਕਿ ਅੱਜ ਕੱਲ੍ਹ ਜਿਹੜਾ ਉਹ ਗੈਪ ਖਤਮ ਹੋ ਗਿਆ, ਤਾਂ ਰਿਜ਼ਲਟ ਗਲਤ ਆਏ ਆ। ਨਹੀਂ ਤੇ ਕਿੰਨਾ ਆਪਾਂ ਵੇਖੋ ਅੰਮ੍ਰਿਤਸਰ ਸਿਫਤੀ ਦਾ ਘਰ ਆ, ਕਿੰਨੇ ਆਪਾਂ ਲੰਗਰ ਲਾ ਰਹੇ ਆ, ਕਿੰਨੀ ਗੁਰਬਾਣੀ ਚੱਲ ਰਹੀ ਆ, ਕਿੰਨੀ ਡਿੱਠੇ ਸਭੇ ਥਾਂ ਨਹੀਂ ਤੁਜਿਆ, ਕਿੰਨੀ ਕਿਰਪਾ ਮਹਾਰਾਜ ਦੀ। ਕ੍ਰਾਈਮ ਕਿੰਨਾ। ਹੁਣ ਪਰਸੋਂ ਮੇਰੇ ਕੋਲ ਇੱਥੇ ਰਿਕਾਰਡਿੰਗ ਕੱਢਣ ਆਏ, ਕਹਿੰਦੇ ਭਾਜੀ ਖੋਹ ਹੋ ਗਈ ਆ। ਆਪਾਂ ਪਤਾ ਨਹੀਂ ਰਾਣੀ ਕੇ ਬਾਗੋਂ ਆਏ, ਕਿੱਥੋਂ ਆਏ, ਥਾਣਿਓਂ। ਉਹ ਹੈਗੀ ਮੇਰੇ ਖਿਆਲ ਨਾਲ ਦਸ ਗਿਆਰਾਂ ਤਰੀਕ ਦੀ, ਤੇ ਉਹ ਆਪਣੀ ਹਾਰਡ ਜਿਹੜੀ ਡਿਸਕ ਉਹ ਤਿੰਨ ਦਿਨ ਰਿਕਾਰਡਿੰਗ ਕੱਢਦੀ ਆ। ਮੈਂ ਕਿਹਾ ਭਾਜੀ ਆ ਤੁਹਾਡੇ ਸਾਹਮਣੇ ਖੋਲਤੀ ਜੇ, ਪਰ ਰਿਕਾਰਡਿੰਗ ਨਹੀਂ ਹੈਗੀ ਇਹਦੇ ਵਿੱਚ। ਉਹ ਰਿਜ਼ਲਟ ਕਿਉਂ ਗਲਤ ਆਏ ਆ? ਕਿ ਆਪਾਂ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਓ, ਆਪਾਂ ਉਹ ਚੀਜ਼ ਵਸਾਈ ਨਹੀਂ, ਤਾਂ ਸਾਡੇ ਰਿਜ਼ਲਟ ਗਲਤ ਆਏ।
ਸਹੀ।
ਇਹ ਚੀਜ਼ ਹੈ। ਠੀਕ ਹੈ। ਕੀ ਹੁਣ ਆਪਣਾ ਲਿਆ ਮੈਂ ਤੈਨੂੰ ਵਾਪਸ ਮੈਸੇਜ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਜੀ, ਫਤਿਹ ਜੀ।
ਚੜ੍ਹਦੀ ਕਲਾ।